ਦੋਸਤੋ, ਆਪਣੇ ਇਕੀਗਾਈ ਦੇ ਮੁਤਾਬਕ ਜੀਵਨ ਜਿਉਣ ਵਾਲੇ ਸਾਰੇ ਲੋਕਾਂ ਵਿੱਚ ਇੱਕ ਗੱਲ ਸੇਮ ਹੁੰਦੀ ਹੈ। ਉਹ ਇਹ ਹੈ ਕਿ ਚਾਹੇ ਕੁਝ ਵੀ ਹੋਵੇ, ਇਹ ਲੋਕ ਆਪਣੇ ਜਨੂੰਨ ਦਾ ਪਿੱਛਾ ਕਰਦੇ ਹਨ। ਉਹ ਕਦੀ ਹਾਰ ਨਹੀਂ ਮੰਨਦੇ, ਉਦੋਂ ਵੀ ਜਦੋਂ ਉਹਨਾਂ ਦੇ ਸਾਹਮਣੇ ਮੁਸ਼ਕਿਲਾਂ ਦੇ ਢੇਰ ਲੱਗੇ ਹੋਏ ਹੁੰਦੇ ਹਨ। ਹਾਂ, ਸਾਨੂੰ ਬਸ ਇਹ ਸਵੀਕਾਰ ਕਰਨਾ ਪਵੇਗਾ ਕਿ ਕੁਝ ਚੀਜ਼ਾਂ ਹਨ ਜਿਨ੍ਹਾਂ 'ਤੇ ਸਾਡਾ ਕੋਈ ਕੰਟਰੋਲ ਨਹੀਂ ਹੈ, ਜਿਵੇਂ ਸਮੇਂ ਦੇ ਬੀਤਣ 'ਤੇ ਅਤੇ ਸਾਡੇ ਆਲੇ-ਦੁਆਲੇ ਦੇ ਲੋਕਾਂ ਦੀ ਸ਼ੈਤਾਨੀ ਪ੍ਰਵਿਰਤੀ 'ਤੇ। ਦੋਸਤੋ, ਮੈਂ ਹਾਂ ਕੁਲਦੀਪ ਗਿੱਲ ਅਤੇ ਅਸੀਂ ਗੱਲ ਕਰ ਰਹੇ ਹਾਂ ਹੈਕਟਰ ਗਾਰਸੀਆ ਅਤੇ ਫਰਾਂਸੈਸਿਕ ਮੋਰਾਲੇਸ ਦੀ ਵੰਡਰਫੁਲ ਕਿਤਾਬ ਇਕੀਗਾਈ ਦੇ ਬਾਰੇ 'ਚ। ਜਾਪਾਨ ਦੇ ਲੋਕਾਂ ਦੇ ਤੰਦਰੁਸਤ ਜੀਵਨ, ਰਹਿਣ-ਸਹਿਣ ਅਤੇ ਲੰਮੀ ਉਮਰ ਦਾ ਸਿਹਰਾ ਉੱਥੋਂ ਦੀ ਜੀਵਨ ਸ਼ੈਲੀ ਅਤੇ ਫਿਲਾਸਫੀ ਨੂੰ ਜਾਂਦਾ ਹੈ, ਜਿਸ ਵਿੱਚ ਆਪਣੇ ਇਕੀਗਾਈ ਨੂੰ ਲੱਭਣ ਅਤੇ ਉਸ ਦਾ ਪਾਲਣ ਕਰਨ ਨੂੰ ਬਹੁਤ ਜ਼ਰੂਰੀ ਮੰਨਿਆ ਜਾਂਦਾ ਹੈ। ਅੱਜ ਦੇ ਇਸ ਐਪੀਸੋਡ ਦਾ ਵਿਸ਼ਾ ਹੈ ਲੰਮੀ ਉਮਰ ਜੀਣ ਵਾਲੇ ਲੋਕ ਅਤੇ ਉਹਨਾਂ ਦਾ ਮਾਰਗਦਰਸ਼ਨ। ਇਸ ਕਿਤਾਬ ਦੇ ਲੇਖਕਾਂ ਦੇ ਅਨੁਸਾਰ ਜਦੋਂ ਉਹਨਾਂ ਨੇ ਇਸ ਕਿਤਾਬ ਦੀ ਸ਼ੁਰੂਆਤ ਕੀਤੀ, ਉਹਨਾਂ ਦਾ ਮਕਸਦ ਸਿਰਫ ਇਹ ਜਾਣਨਾ ਨਹੀਂ ਸੀ ਕਿ ਆਨੰਦਮਈ ਅਤੇ ਲੰਮੀ ਉਮਰ ਜੀਣ ਲਈ ਕੀ ਜ਼ਰੂਰੀ ਹੈ। ਇਸ ਦੇ ਨਾਲ ਹੀ ਉਹ ਇਹ ਵੀ ਜਾਣਨਾ ਚਾਹੁੰਦੇ ਸਨ ਕਿ ਜੋ ਲੋਕ ਲੰਬੀ ਉਮਰ ਭੋਗ ਰਹੇ ਹਨ, ਉਹ ਇਸ ਦੇ ਬਾਰੇ 'ਚ ਕੀ ਸੋਚਦੇ ਹਨ। ਉਹ ਕੁਝ ਅਜਿਹੇ ਲੋਕਾਂ ਨੂੰ ਵੀ ਮਿਲੇ ਜਿਨ੍ਹਾਂ ਦੀ ਉਮਰ 110 ਸਾਲ ਤੋਂ ਵੀ ਉੱਪਰ ਸੀ। ਅਜਿਹੇ ਲੋਕਾਂ ਨੂੰ ਸੁਪਰ ਸੈਨੀਟੇਰੀਅਨ ਕਿਹਾ ਜਾਂਦਾ ਹੈ। ਦੋਸਤੋ, ਪੂਰੀ ਦੁਨੀਆ 'ਚ 350 ਤੋਂ 400 ਲੋਕ ਅਜਿਹੇ ਹਨ ਜਿਨ੍ਹਾਂ ਦੀ ਉਮਰ 110 ਸਾਲਾਂ ਤੋਂ ਵੱਧ ਹੈ। ਇਹ ਲੋਕ ਭਾਵੇਂ ਸੁਪਰ ਹੀਰੋ ਨਾ ਹੋਣ, ਪਰ ਇਹਨਾਂ ਲੋਕਾਂ ਨੇ ਬਾਕੀ ਲੋਕਾਂ ਤੋਂ ਵੱਧ ਸਮਾਂ ਧਰਤੀ 'ਤੇ ਬਿਤਾਇਆ ਹੈ। ਇਹਨਾਂ ਵਿੱਚੋਂ ਕੁਝ ਲੋਕਾਂ ਨੇ ਆਪਣੇ ਲੰਬੇ ਜੀਵਨ ਦਾ ਰਾਜ ਕੁਝ ਇਸ ਤਰ੍ਹਾਂ ਦੱਸਿਆ। ਖਾਣਾ ਖਾਓ, ਨੀਂਦ ਲਵੋ ਅਤੇ ਲੰਮੀ ਉਮਰ ਜੀਓ। ਤੁਹਾਨੂੰ ਆਰਾਮ ਕਰਨ ਦੀ ਕਲਾ ਸਿੱਖਣੀ ਪਵੇਗੀ। ਆਪਣੇ ਅੰਦਰ ਜਿਉਣ ਦੀ ਇੱਛਾ ਸ਼ਕਤੀ ਰੱਖੋ। ਆਪਣੇ ਅੰਦਰਲੇ ਬੱਚੇ ਨੂੰ ਹਮੇਸ਼ਾ ਜਿਉਂਦਾ ਰੱਖੋ ਅਤੇ ਮਜ਼ਾਕ ਕਰਨ ਦੀ ਆਦਤ ਨਾ ਛੱਡੋ। ਆਪਣੇ ਮਨ ਅਤੇ ਸਰੀਰ ਨੂੰ ਰੁੱਝਿਆ ਰੱਖੋ। ਬਹੁਤੇ ਭੋਗ ਵਿਲਾਸ ਤੋਂ ਪਰਹੇਜ਼ ਰੱਖੋ ਅਤੇ ਆਪਣੇ ਅੰਦਰਲੀ ਊਰਜਾ ਨੂੰ ਬਣਾਈ ਰੱਖੋ। ਕਲਾ ਭਾਵੇਂ ਕੋਈ ਵੀ ਹੋਵੇ, ਇਹ ਇੱਕ ਪ੍ਰਕਾਰ ਦੀ ਇਕੀਗਾਈ ਹੁੰਦੀ ਹੈ। ਇਹ ਸਾਡੇ ਜੀਵਨ ਨੂੰ ਅਰਥ ਦਿੰਦੀ ਹੈ ਅਤੇ ਆਪਣੇ ਨਾਲ ਖੁਸ਼ੀ ਦੇ ਕਈ ਪਲ ਲੈ ਕੇ ਆਉਂਦੀ ਹੈ। ਅਤੇ ਸਭ ਤੋਂ ਚੰਗੀ ਗੱਲ ਇਹ ਹੈ ਕਿ ਇਹ ਸਾਰੇ ਪਲ ਸਾਰਿਆਂ ਦੇ ਲਈ ਮੌਜੂਦ ਹੁੰਦੇ ਹਨ।
ਜਾਪਾਨੀ ਕਲਾਕਾਰ ਹੋਕੂਸਾਈ 18ਵੀਂ ਸਦੀ ਦੇ ਅੱਧ ਤੋਂ ਲੈ ਕੇ 19ਵੀਂ ਸਦੀ ਦੇ ਅੱਧ ਤੱਕ ਜਿਉਂਦੇ ਰਹੇ ਅਤੇ ਆਪਣੇ ਅੰਤਿਮ ਸਮੇਂ ਤੱਕ ਲੱਕੜ ਦੀਆਂ ਚੀਜ਼ਾਂ 'ਤੇ ਛਪਾਈ ਦਾ ਕੰਮ ਕਰਦੇ ਰਹੇ। ਕੁਝ ਇਸੇ ਤਰ੍ਹਾਂ ਹੀ ਅਭਿਨੇਤਾ ਕ੍ਰਿਸਟੋਫਰ ਪਲਮਰ 86 ਵਰ੍ਹੇ ਪੂਰੇ ਹੋਣ 'ਤੇ ਵੀ ਆਪਣੇ ਕੰਮ ਦੇ ਪ੍ਰਤੀ ਪ੍ਰੇਮ ਜ਼ਾਹਿਰ ਕਰਦਿਆਂ ਹੋਇਆਂ ਆਖਦੇ ਹਨ, "ਮੈਨੂੰ ਸਟੇਜ 'ਤੇ ਕੰਮ ਕਰਦਿਆਂ ਹੀ ਮੌਤ ਆਵੇ। ਦੁਨੀਆ ਤੋਂ ਜਾਣ ਦਾ ਇਹ ਸਭ ਤੋਂ ਵਧੀਆ ਤਰੀਕਾ ਹੋਵੇਗਾ।" ਕੌਮਟ ਹਰੇਰਾ, ਜਿਨ੍ਹਾਂ ਨੇ ਆਪਣੇ ਜੀਵਨ ਦੇ 100 ਸਾਲ ਪੂਰੇ ਕੀਤੇ, ਉਹਨਾਂ ਨੇ 99 ਸਾਲ ਦੀ ਉਮਰ ਵਿੱਚ ਆਪਣੀ ਪਹਿਲੀ ਪੇਂਟਿੰਗ ਵੇਚੀ ਸੀ। ਐਲਸਵਰਥ ਕੈਲੀ, ਜਿਨ੍ਹਾਂ ਦੀ ਸੰਨ 2015 'ਚ 92 ਵਰ੍ਹਿਆਂ ਦੀ ਉਮਰ 'ਚ ਮੌਤ ਹੋਈ, ਉਹਨਾਂ ਨੇ ਕਿਹਾ ਸੀ, "ਇਹ ਬਹੁਤ ਵੱਡਾ ਵਹਿਮ ਹੈ ਕਿ ਉਮਰ ਦੇ ਨਾਲ ਇੰਦਰੀਆਂ ਵੀ ਕਮਜ਼ੋਰ ਹੋ ਜਾਂਦੀਆਂ ਹਨ। ਮੈਨੂੰ ਤਾਂ ਇੰਝ ਲੱਗਦਾ ਹੈ ਕਿ ਜਿਉਂ-ਜਿਉਂ ਮੇਰੀ ਉਮਰ ਵੱਧਦੀ ਹੈ, ਤਿਉਂ-ਤਿਉਂ ਅਸੀਂ ਜ਼ਿਆਦਾ ਵੇਖਣ ਲੱਗਦੇ ਹਾਂ।"
ਜਿੰਨੀ ਤੁਹਾਡੀ ਉਮਰ ਵੱਧਦੀ ਹੈ, ਓਨਾ ਹੀ ਤੁਸੀਂ ਵੱਧ ਵੇਖਣ ਅਤੇ ਸਮਝਣ ਦੀ ਕਲਾ ਸਿੱਖਣ ਲੱਗਦੇ ਹੋ। ਮੈਨੂੰ ਹਰ ਰੋਜ਼ ਨਵੀਆਂ-ਨਵੀਆਂ ਚੀਜ਼ਾਂ ਦਿਖਦੀਆਂ ਹਨ, ਜਿਸ ਕਰਕੇ ਮੈਂ ਨਵੇਂ-ਨਵੇਂ ਚਿੱਤਰ ਬਣਾ। ਸਰੀਰ ਬੁੱਢਾ ਹੋ ਜਾਣ 'ਤੇ ਵੀ ਇਹਨਾਂ ਸਾਰੇ ਬੰਦਿਆਂ ਨੇ ਕੰਮ ਕਰਨਾ ਅਤੇ ਕੁਝ ਨਵਾਂ ਸਿੱਖਣਾ ਨਹੀਂ ਛੱਡਿਆ। ਦੋਸਤੋ, ਸਿੱਖਦੇ ਹੋਏ ਮਨ ਕਦੇ ਵੀ ਥੱਕਦਾ ਨਹੀਂ ਅਤੇ ਨਾ ਹੀ ਤੁਹਾਨੂੰ ਕਦੇ ਇਸ ਦਾ ਪਛਤਾਵਾ ਹੀ ਹੁੰਦਾ ਹੈ। ਉਮਰ ਵਧਣ 'ਤੇ ਅਕਸਰ ਸਾਨੂੰ ਲੱਗਦਾ ਹੈ ਕਿ ਅਸੀਂ ਸਭ ਕੁਝ ਦੇਖ ਚੁੱਕੇ ਹਾਂ, ਸਭ ਕੁਝ ਜਾਣ ਚੁੱਕੇ ਹਾਂ। ਪਰ ਦੋਸਤੋ, ਮੈਨੂੰ ਲੱਗਦਾ ਹੈ ਬਹੁਤ ਕੁਝ ਸਿੱਖਣ ਨੂੰ ਮਿਲ ਜਾਂਦਾ ਹੈ। ਕਈ ਗੱਲਾਂ ਜੋ ਛੋਟੀ ਉਮਰੇ ਸਾਡੀ ਸਮਝ 'ਚ ਨਹੀਂ ਪਈਆਂ ਸਨ, ਸਾਨੂੰ ਵਡੇਰੀ ਉਮਰ 'ਚ ਜਾ ਕੇ ਸਮਝ ਆਉਂਦੀਆਂ ਹਨ ਅਤੇ ਮਹਿਸੂਸ ਹੁੰਦਾ ਹੈ ਕਿ ਜਦੋਂ ਇਹ ਚੀਜ਼ਾਂ ਸਾਨੂੰ ਸਿਖਾਈਆਂ ਜਾਂ ਸਮਝਾਈਆਂ ਗਈਆਂ ਸਨ, ਉਦੋਂ ਸਾਡੀ ਸਮਝ ਉਸ ਲੈਵਲ ਦੀ ਨਹੀਂ ਸੀ। ਇਸ ਗੱਲ 'ਚ ਕੋਈ ਸ਼ੱਕ ਨਹੀਂ ਹੈ ਕਿ ਜਾਪਾਨ ਸਭ ਤੋਂ ਵੱਧ ਉਮਰ ਭੋਗਣ ਵਾਲੇ ਲੋਕਾਂ ਦਾ ਦੇਸ਼ ਹੈ। ਢੁਕਵਾਂ ਖਾਣ-ਪੀਣ, ਬਿਮਾਰ ਹੋਣ ਤੋਂ ਪਹਿਲਾਂ ਹੀ ਡਾਕਟਰ ਦੀ ਸਲਾਹ ਲੈਣਾ ਅਤੇ ਆਪਣੇ ਸੱਭਿਆਚਾਰ ਨਾਲ ਜੁੜੇ ਰਹਿਣਾ, ਇਹ ਸਭ ਗੱਲਾਂ ਉਹਨਾਂ ਦੀ ਲੰਮੀ ਉਮਰ 'ਚ ਸਹਾਇਕ ਹੁੰਦੀਆਂ ਹਨ। ਟੀਮ ਸਪਿਰਿਟ, ਮਿਲ-ਜੁਲ ਕੇ ਰਹਿਣਾ ਅਤੇ ਜੀਵਨ ਦੇ ਅੰਤ ਤੱਕ ਕਿਸੇ ਨਾ ਕਿਸੇ ਕਲਾ ਵਿੱਚ ਸਰਗਰਮ ਰਹਿਣਾ, ਇਹ ਸਭ ਗੱਲਾਂ ਜਾਪਾਨੀਆਂ ਦੀ ਲੰਮੀ ਉਮਰ ਦਾ ਰਾਜ਼ ਹਨ।
ਹੈਕਟਰ ਗਾਰਸੀਆ ਦਾ ਕਹਿਣਾ ਹੈ ਕਿ ਜਿਨ੍ਹਾਂ ਚੀਜ਼ਾਂ ਨੂੰ ਅਸੀਂ ਪਿਆਰ ਕਰਦੇ ਹਾਂ, ਉਹ ਕਿਸੇ ਰੁੱਖ ਦੇ ਪੱਤੇ ਦੀ ਤਰ੍ਹਾਂ ਹਨ ਜੋ ਹਵਾ ਦੇ ਬੁੱਲੇ ਨਾਲ ਕਦੀ ਵੀ ਡਿੱਗ ਸਕਦੀਆਂ ਹਨ। ਉਹਨਾਂ ਨੇ ਇਹ ਵੀ ਕਿਹਾ ਕਿ ਸਾਡੇ ਆਲੇ-ਦੁਆਲੇ ਦੀ ਦੁਨੀਆ 'ਚ ਪਰਿਵਰਤਨ ਕੋਈ ਇਤਫਾਕ ਨਹੀਂ ਹੈ, ਬਲਕਿ ਇਹ ਬ੍ਰਹਿਮੰਡ ਦੇ ਸਾਰ ਦਾ ਹਿੱਸਾ ਹਨ। ਇਸ ਪਰਿਵਰਤਨ ਨੂੰ ਸਵੀਕਾਰ ਕਰਕੇ ਆਪਣੇ ਜੀਵਨ ਦਾ ਸਾਰ ਲੱਭਣਾ ਹੀ ਸਾਡਾ ਇਕੀਗਾਈ ਹੈ। ਜ਼ਰੂਰਤ ਹੋਵੇ ਭਾਵੇਂ ਨਾ, ਹਮੇਸ਼ਾ ਸਰਗਰਮ ਜਾਂ ਰੁੱਝੇ ਰਹਿਣ ਲਈ ਤੁਹਾਨੂੰ ਆਪਣਾ ਇਕੀਗਾਈ ਪਤਾ ਹੋਣਾ ਲਾਜ਼ਮੀ ਹੈ। ਤੁਹਾਡਾ ਇਕੀਗਾਈ ਤੁਹਾਨੂੰ ਹਮੇਸ਼ਾ ਦਿਲਕਸ਼ ਅਤੇ ਲੋਕਾਂ ਦੇ ਕੰਮ ਆਉਣ ਵਾਲੀਆਂ ਚੀਜ਼ਾਂ ਬਣਾਉਣ ਲਈ ਪ੍ਰੇਰਿਤ ਕਰਦਾ ਰਹਿੰਦਾ ਹੈ। ਜਾਪਾਨੀ ਫਿਲਾਸਫੀ ਅਤੇ ਅਧਿਆਤਮ 'ਚ ਅਜਿਹਾ ਮੰਨਿਆ ਜਾਂਦਾ ਹੈ ਕਿ ਹਰ ਇੱਕ ਦੇ ਜੀਵਨ ਦਾ ਇੱਕ ਇਕੀਗਾਈ ਹੁੰਦਾ ਹੈ। ਇਕੀਗਾਈ ਸਾਡੇ ਸਭ ਦੇ ਅੰਦਰ ਲੁਕਿਆ ਹੁੰਦਾ ਹੈ। ਕੁਝ ਲੋਕਾਂ ਨੂੰ ਇਕੀਗਾਈ ਮਿਲ ਜਾਂਦਾ ਹੈ ਅਤੇ ਕੁਝ ਲੋਕ ਆਪਣੇ ਇਕੀਗਾਈ ਦੀ ਖੋਜ 'ਚ ਲੱਗੇ ਰਹਿੰਦੇ ਹਨ। ਜਾਪਾਨ ਦੇ ਲੰਮੀ ਉਮਰ ਤੱਕ ਜੀਣ ਵਾਲੇ ਲੋਕਾਂ ਨਾਲ ਗੱਲਬਾਤ ਦੌਰਾਨ ਉਹਨਾਂ ਨੇ ਦੱਸਿਆ ਕਿ ਉਹਨਾਂ ਦੀ ਲੰਮੀ ਉਮਰ ਦਾ ਰਾਜ਼ ਹੈ ਕਦੀ ਚਿੰਤਾ ਨਾ ਕਰਨਾ। ਉਹਨਾਂ ਦੱਸਿਆ ਕਿ ਕਦੀ ਚਿੰਤਾ ਨਾ ਕਰੋ। ਚਿੰਤਾ ਕਰਨ ਨਾਲ ਕੋਈ ਪ੍ਰੋਬਲਮ ਸੋਲਵ ਨਹੀਂ ਹੁੰਦੀ, ਸਗੋਂ ਆਪਣੀਆਂ ਸਮੱਸਿਆਵਾਂ ਦਾ ਹੱਲ ਠੰਡੇ ਦਿਮਾਗ ਨਾਲ ਲੱਭੋ। ਖੁੱਲ੍ਹੇ ਮਨ ਅਤੇ ਹੱਸਦੇ ਚਿਹਰੇ ਨਾਲ ਜ਼ਿੰਦਗੀ 'ਚ ਆਉਣ ਵਾਲੇ ਜਾਣਕਾਰ ਅਤੇ ਅਣਜਾਣ ਲੋਕਾਂ ਨੂੰ ਮਿਲੋ ਤਾਂ ਕਿ ਹਰ ਕੋਈ ਤੁਹਾਨੂੰ ਮਿਲਣ ਲਈ ਤਾਂਘਦਾ ਰਹੇ। ਦੋਸਤੋ, ਤੁਸੀਂ ਪਿੰਡਾਂ ਵਿੱਚ ਟਰਾਲੀਆਂ ਦੀ ਸਾਈਡ 'ਤੇ ਲਿਖਿਆ ਦੇਖਿਆ ਹੋਵੇਗਾ, ਇੱਥੇ ਰੋਂਦੇ ਚਿਹਰੇ ਨਹੀਂ ਵਿਕਦੇ, ਹੱਸਣ ਦੀ ਆਦਤ ਪਾ ਸੱਜਣਾ। ਚਿੰਤਾ ਦੂਰ ਕਰਨ ਦਾ ਸਭ ਤੋਂ ਸੌਖਾ ਤਰੀਕਾ ਹੈ ਲੋਕਾਂ ਨਾਲ ਘੁਲ ਮਿਲ ਕੇ ਰਹਿਣਾ, ਉਹਨਾਂ ਨਾਲ ਗੱਲਬਾਤ ਕਰਨਾ। ਇਸ ਲਈ ਜਦੋਂ ਵੀ ਮੌਕਾ ਮਿਲੇ, ਅੱਗੇ ਵੱਧ ਕੇ ਲੋਕਾਂ ਨੂੰ ਖਿੜੇ ਮੱਥੇ ਮਿਲੋ, ਉਹਨਾਂ ਨਾਲ ਗੱਲਾਂ ਕਰੋ, ਦੁਬਾਰਾ ਮਿਲਣ ਦਾ ਪਲਾਨ ਬਣਾਓ।
ਇੱਥੋਂ ਤੱਕ ਕਿ ਰੁੱਖਾਂ ਨੂੰ ਵੀ ਆਪਣੇ ਦੋਸਤ ਬਣਾਓ। ਗੱਲ ਕਰਨ ਲਈ, ਆਪਣਾ ਦੁੱਖ ਸਾਂਝਾ ਕਰਨ ਲਈ ਕੋਈ ਇਨਸਾਨ ਨਾ ਮਿਲੇ ਤਾਂ ਕਿਸੇ ਰੁੱਖ ਨੂੰ ਜਾਂ ਆਪਣੀ ਘਰੇਲੂ ਬਗੀਚੀ ਨੂੰ ਹੀ ਆਪਣਾ ਦੁੱਖ ਸੁਣਾ ਲਓ। ਜਦੋਂ ਵੀ ਕਦੀ ਮਨ ਹੌਲਾ ਕਰਨ ਦਾ ਮਨ ਕਰੇ ਤਾਂ ਕਿਸੇ ਰੁੱਖ ਨੂੰ ਗਲ ਲਾ ਕੇ ਆਪਣਾ ਹਾਲ ਸੁਣਾਓ। ਦੋਸਤੋ, ਇਸ ਤਰ੍ਹਾਂ ਕਰਨ ਨਾਲ ਤੁਹਾਡੇ ਮਨ ਦਾ ਬੋਝ ਵੀ ਹਲਕਾ ਹੋ ਜਾਵੇਗਾ ਅਤੇ ਰੁੱਖ ਨਾ ਹੀ ਤਾਂ ਤੁਹਾਨੂੰ ਜੱਜ ਕਰੇਗਾ ਅਤੇ ਨਾ ਹੀ ਤੁਹਾਡੀ ਗੱਲ ਅੱਗੇ ਕਿਸੇ ਨੂੰ ਦੱਸੇਗਾ। ਹੈ ਨਾ ਵਧੀਆ ਤਰੀਕਾ? ਜੇਕਰ ਵਧੀਆ ਲੱਗਿਆ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ ਅਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਣਾ। ਹਾਂਜੀ ਦੋਸਤੋ, ਕਿਤਾਬਾਂ ਅਤੇ ਕੁਦਰਤ ਵੀ ਤੁਹਾਡੀਆਂ ਵਧੀਆ ਦੋਸਤ ਹੋ ਸਕਦੀਆਂ ਹਨ। ਇਹਨਾਂ ਦੀ ਸੰਗਤ ਕਰਕੇ ਵੀ ਅਸੀਂ ਖੁਸ਼ੀਆਂ ਹਾਸਿਲ ਕਰ ਸਕਦੇ ਹਾਂ। ਜੇਕਰ ਤੁਸੀਂ ਹਾਲੇ ਤੱਕ ਸਾਡੇ ਚੈਨਲ sahitak Safar with Kuldeep Gill ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਆਲ ਵਾਲੇ ਬਟਨ ਨੂੰ ਪ੍ਰੈਸ ਕਰਨਾ ਨਾ ਭੁੱਲਣਾ, ਕਿਉਂਕਿ ਦੋਸਤੋ, ਅਸੀਂ ਆਪਣੀ ਅਤੇ ਤੁਹਾਡੀ ਜ਼ਿੰਦਗੀ ਨੂੰ ਸੋਹਣਾ ਅਤੇ ਸੁਖਾਲਾ ਬਣਾਉਣ ਲਈ ਬਿਹਤਰੀਨ ਕਿਤਾਬਾਂ ਦੀ ਸਾਂਝ ਪਾਉਂਦੇ ਰਹਾਂਗੇ। ਜੇਕਰ ਤੁਸੀਂ ਕਿਸੇ ਖਾਸ ਕਿਤਾਬ ਦੀ ਆਡੀਓ ਚਾਹੁੰਦੇ ਹੋ ਤਾਂ ਕਮੈਂਟ ਬਾਕਸ 'ਚ ਆ ਕੇ ਆਪਣੀ ਪਸੰਦ ਦੱਸ ਸਕਦੇ ਹੋ। ਤਾਂ ਆਓ ਅੱਗੇ ਵਧਦੇ ਹਾਂ। ਦੋਸਤੋ, ਕੁਦਰਤ ਨਾਲ ਜੁੜੋ, ਟਾਈਮ ਟੂ ਟਾਈਮ ਆਪਣੇ ਮਿੱਤਰ ਪਿਆਰਿਆਂ ਤੇ ਬਜ਼ੁਰਗਾਂ ਨੂੰ ਮਿਲਦੇ ਰਹੋ, ਕਿਉਂਕਿ ਦੋਸਤੋ, ਅੱਜ ਕੱਲ੍ਹ ਦੇ ਸੋਸ਼ਲ ਮੀਡੀਆ ਦੇ ਦੌਰ 'ਚ ਅਸੀਂ ਆਪਣੇ ਪਰਿਵਾਰਾਂ ਵਿੱਚ ਬੈਠੇ ਹੋਏ ਵੀ ਇਕੱਲੇ ਹੁੰਦੇ ਹਾਂ, ਕਿਉਂਕਿ ਸਾਡੇ ਹੱਥ ਵਿੱਚ ਫੜਿਆ ਇੱਕ ਛੋਟਾ ਜਿਹਾ ਗੈਜੇਟ ਸਾਨੂੰ ਫਿਜ਼ੀਕਲ ਮਿਲਣੀਆਂ ਅਤੇ ਗੱਲਬਾਤ ਤੋਂ ਦੂਰ ਲੈ ਕੇ ਜਾ ਰਿਹਾ ਹੈ। ਸਾਰਾ ਦਿਨ ਘੰਟਿਆਂ ਬੱਧੀ ਡੋਪਾਮਾਈਨ ਸਿਕਰੀਟ ਕਰਨ ਤੋਂ ਬਾਅਦ ਵੀ ਅਸੀਂ ਉਦਾਸ ਅਤੇ ਇਕੱਲੇ ਮਹਿਸੂਸ ਕਰਦੇ ਹਾਂ। ਨੋਟਾਂ ਨਾਲ ਜਾਂਦੀਆਂ ਨੇ ਖੁਸ਼ੀਆਂ ਖਰੀਦੀਆਂ ਤੇ ਦਿਲ ਦੇ ਅਮੀਰਾਂ ਦੀ ਔਕਾਤ ਨਹੀਂ ਪੁੱਛੀਦੀ। ਪੁੱਛ ਲੈ ਰਾਹੀ ਝੂਠਾ ਦੱਸੀਏ ਨਾ ਰਾਹ, ਇੱਕੋ ਥਾਲੀ ਵਿੱਚ ਖਾ ਕੇ ਕਦੇ ਜ਼ਾਤ ਨਹੀਂ ਪੁੱਛੀਦੀ। ਲੋੜ ਨਾਲੋਂ ਘਰਾਂ ਦੀਆਂ ਉੱਚੀਆਂ ਨੇ ਮੰਜ਼ਿਲਾਂ, ਸੋਚ ਦਾ ਸਤਰ ਕਦੇ ਚੁੱਕਿਆ ਹੀ ਨਹੀਂ। ਮਾਂ ਦੇ ਪੈਰਾਂ ਵਿੱਚ ਕਹਿੰਦੇ ਹੁੰਦੀ ਹੈ ਜੰਨਤ, ਉਸ ਮਾਂ ਦੇ ਪੈਰਾਂ ਵੱਲ ਕਦੇ ਤੱਕਿਆ ਹੀ ਨਹੀਂ। ਪਾਟੀਆਂ ਵਿਆਈਆਂ ਕਿੱਥੋਂ ਆਉਣੀਆਂ ਨਜ਼ਰ, ਮੈਂ ਤਾਂ ਫੋਨ ਚੋਂ ਨਿਕਲ ਕਦੇ ਸਕਿਆ ਹੀ ਨਹੀਂ। ਦੋਸਤੋ, ਆਪਣੇ ਪਿਆਰਿਆਂ ਨੂੰ ਮਿਲਣ ਦੀ ਵਜ੍ਹਾ ਨਾ ਲੱਭੋ ਅਤੇ ਮਿਲਣ 'ਤੇ ਸਮੱਸਿਆਵਾਂ ਨਾ ਲੱਭੋ, ਇਕੱਠੇ ਹੋ ਕੇ ਸੋਹਣੇ ਪਲ ਬਿਤਾਓ। ਲੰਮੀ ਅਤੇ ਖੁਸ਼ਹਾਲ ਜ਼ਿੰਦਗੀ ਜਿਉਣ ਦਾ ਇੱਕ ਹੋਰ ਤਰੀਕਾ ਹੈ ਚੰਗੀਆਂ ਆਦਤਾਂ ਰੱਖਣਾ। ਟਾਈਮ ਨਾਲ ਸੌਂਵੋ, ਸਵਖਤੇ ਉੱਠੋ। ਦੋਸਤੋ, ਅਬਦੁਲ ਕਲਾਮ ਜੀ ਕਹਿੰਦੇ ਸਨ ਕਿ ਸਵੇਰ ਦੀ ਨੀਂਦ ਇਨਸਾਨ ਦੇ ਇਰਾਦਿਆਂ ਨੂੰ ਕਮਜ਼ੋਰ ਬਣਾ ਦਿੰਦੀ ਹੈ। ਮੰਜ਼ਿਲ ਨੂੰ ਹਾਸਿਲ ਕਰਨ ਵਾਲੇ ਕਦੀ ਦੇਰ ਤੱਕ ਨਹੀਂ ਸੌਂਦੇ। ਹੋ ਸਕੇ ਤਾਂ ਸੂਰਜ ਚੜ੍ਹਨ ਤੋਂ ਪਹਿਲਾਂ ਜਾਗੋ। ਵਾਹਿਗੁਰੂ ਵੱਲੋਂ ਦਿੱਤੀਆਂ ਨਿਆਮਤਾਂ ਲਈ ਉਸ ਦਾ ਸ਼ੁਕਰਾਨਾ ਕਰੋ, ਕਿਉਂਕਿ ਦੋਸਤੋ, ਗ੍ਰੈਟੀਟਿਊਡ ਯਾਨੀ ਸ਼ੁਕਰਾਨਾ ਕਰਨ ਵਾਲਾ ਇਨਸਾਨ ਹਮੇਸ਼ਾ ਅੱਗੇ ਵੱਧਦਾ ਹੈ। ਮੈਡੀਟੇਸ਼ਨ ਕਰੋ, ਐਕਸਰਸਾਈਜ਼ ਕਰੋ, ਹੈਲਦੀ ਖਾਓ, ਕੁਦਰਤ ਨੂੰ ਮਾਣੋ, ਚੜ੍ਹਦੀ ਕਲਾ 'ਚ ਰਹੋ। ਦੋਸਤੋ, ਕਿਹਾ ਜਾਂਦਾ ਹੈ ਹੱਥ ਸਿਰਜਣਹਾਰ ਨੇ ਤਕਦੀਰ ਦੇ। ਵੱਧਦੀ ਉਮਰ 'ਚ ਵੀ ਆਪਣੀ ਬੁੱਧੀ ਨੂੰ ਤੇਜ਼ ਰੱਖਣ ਦੀ ਕਲਾ ਤੁਹਾਡੀਆਂ ਉਂਗਲਾਂ 'ਚ ਹੁੰਦੀ ਹੈ। ਆਪਣੇ ਹੱਥਾਂ ਨੂੰ ਹਮੇਸ਼ਾ ਕੰਮ 'ਚ ਲਾਈ ਰੱਖੋ, ਤੁਸੀਂ ਯਕੀਨਨ 100 ਸਾਲ ਤੱਕ ਜੀਓਗੇ। ਦੋਸਤੋ, ਲੰਬੀ ਉਮਰ ਲਈ ਇਹ ਤਿੰਨੇ ਚੀਜ਼ਾਂ ਬੇਹੱਦ ਜ਼ਰੂਰੀ ਹਨ। ਤੰਦਰੁਸਤ ਸਰੀਰ ਦੇ ਲਈ ਐਕਸਰਸਾਈਜ਼, ਚੰਗਾ ਆਹਾਰ ਅਤੇ ਮਿੱਤਰ ਪਰਿਵਾਰ।
ਆਪਣੀ ਦੋਸਤੀ ਯਾਰੀ ਅਤੇ ਰਿਸ਼ਤੇਦਾਰੀ ਦੇ ਬੂਟਿਆਂ ਨੂੰ ਪਾਣੀ ਪਾਉਂਦੇ ਰਹੋ, ਦੇਖਿਓ ਕਿਤੇ ਇਹ ਮੁਰਝਾ ਨਾ ਜਾਣ। ਸਕੂਲ ਜਾਂਦੇ ਹੋਏ ਛੋਟੇ ਬੱਚਿਆਂ ਨਾਲ ਸਮਾਈਲ ਸਾਂਝੀ ਕਰਨਾ ਵੀ ਤੁਹਾਡੀ ਰੂਹ ਨੂੰ ਸਕੂਨ ਦੇ ਸਕਦਾ ਹੈ। ਇਤਮਿਨਾਨ ਨਾਲ ਜੀਓ, ਜਲਦਬਾਜ਼ੀ ਨਾ ਕਰੋ, ਹਰ ਕੰਮ ਦੀ ਗਤੀ ਸਹਿਜ ਰੱਖੋ। ਆਰਾਮ ਅਤੇ ਤਸੱਲੀ ਨਾਲ ਜੀਣਾ ਹੀ ਜਾਪਾਨ ਦੇ ਲੋਕਾਂ ਦੀ ਲੰਮੀ ਉਮਰ ਦਾ ਕਾਰਨ ਹੈ। ਸਮੁੰਦਰ ਕਿਨਾਰੇ ਮਿਲਣ ਵਾਲੇ ਘੋਗੇ ਸਿੱਪੀਆਂ ਅਤੇ ਕੌਡੀਆਂ ਤੋਂ ਸੋਹਣਾ ਸਮਾਨ ਬਣਾਉਣ ਵਾਲੇ ਕਈ ਲੋਕਾਂ ਲਈ ਇਹੀ ਉਹਨਾਂ ਦਾ ikigai ਹੈ। ਛੋਟੀਆਂ-ਛੋਟੀਆਂ ਚੀਜ਼ਾਂ 'ਚ ਵੀ ਖੁਸ਼ੀ ਲੱਭੀ ਜਾ ਸਕਦੀ ਹੈ। ਜੇਕਰ ਮੈਟੀਰੀਅਲਿਸਟਿਕ ਚੀਜ਼ਾਂ, ਬੰਗਲਿਆਂ ਅਤੇ ਵੱਡੀਆਂ ਗੱਡੀਆਂ ਵਿੱਚ ਖੁਸ਼ੀਆਂ ਲੱਭਦੀਆਂ ਹੁੰਦੀਆਂ ਤਾਂ ਅਮੀਰ ਲੋਕ ਡਿਪਰੈਸ਼ਨ ਦਾ ਸ਼ਿਕਾਰ ਕਦੀ ਨਾ ਹੁੰਦੇ ਅਤੇ ਉਹਨਾਂ ਨੂੰ ਨੀਂਦ ਲਈ ਪਿਲ ਦੀ ਜ਼ਰੂਰਤ ਨਾ ਪੈਂਦੀ। ਦੋਸਤੋ, ਖੁਸ਼ੀ ਮੈਟੀਰੀਅਲ ਵਿੱਚ ਨਹੀਂ ਹੈ, ਖੁਸ਼ੀ ਤਾਂ ਸਟੇਟ ਆਫ ਮਾਈਂਡ ਹੈ। ਅਤੇ ਸਭ ਤੋਂ ਜ਼ਰੂਰੀ ਗੱਲ, ਆਪਣਾ ਮਾਈਂਡਸੈਟ ਪੋਜ਼ੀਟਿਵ ਰੱਖੋ। ਆਪਣੇ ਹਰ ਇੱਕ ਦਿਨ ਨੂੰ ਰੱਜ ਕੇ ਮਾਣੋ। ਪਤਾ ਨਹੀਂ ਕੱਲ੍ਹ ਆਉਣਾ ਹੈ ਕਿ ਨਹੀਂ, ਬਸ ਆਪਣੇ ਅੱਜ ਨੂੰ ਬੈਸਟ ਬਣਾਓ, ਕੱਲ੍ਹ ਆਪਣੇ ਆਪ ਹੀ ਸੰਵਰ ਜਾਣਾ ਹੈ। ਉਮਰ ਭਾਵੇਂ ਕਿੰਨੀ ਵੀ ਹੋਵੇ, ਆਪਣੇ ਆਪ ਨੂੰ ਜਵਾਨ ਹੀ ਸਮਝੋ। ਹਮੇਸ਼ਾ ਇਹ ਸੋਚ ਕੇ ਜੀਓ ਕਿ ਅਸੀਂ ਹਾਲੇ ਬਹੁਤ ਕੁਝ ਕਰਨਾ ਹੈ। ਦਿਲ ਖੋਲ੍ਹ ਕੇ ਹੱਸੋ, ਜਿੱਥੇ ਜਾਵੋ ਖੁਸ਼ੀਆਂ ਬਿਖੇਰੋ, ਆਪਣੇ ਆਪ ਨੂੰ ਭਾਗਾਂ ਵਾਲਾ ਸਮਝੋ ਅਤੇ ਜੀਵਨ ਤੋਂ ਤੁਹਾਨੂੰ ਜੋ ਕੁਝ ਵੀ ਵਧੀਆ ਮਿਲਿਆ ਹੈ ਉਸ ਨੂੰ ਸਮਾਜ 'ਚ ਵਾਪਸ ਲੌਟਾਓ। ਖੁਸ਼ਹਾਲ ਜੀਵਨ ਜੀਣਾ ਹੀ ਲੰਮੀ ਉਮਰ ਦਾ ਰਾਜ਼ ਹੈ। ਜ਼ਿੰਦਗੀ ਤਾਂ ਗੁਜ਼ਰ ਹੀ ਰਹੀ ਹੈ, ਭਾਵੇਂ ਮਰੂ ਮਰੂ ਕਰਕੇ ਜੀ ਲਈਏ, ਭਾਵੇਂ ਜ਼ਿੰਦਾ ਦਿਲੀ ਨਾਲ, ਇਹ ਸਾਡੀ ਮਰਜ਼ੀ ਹੈ, ਕਿਉਂਕਿ ਜੋ ਪਲ ਗੁਜ਼ਰ ਰਿਹਾ ਹੈ, ਇਹ ਪਲ ਸਾਡੀ ਜ਼ਿੰਦਗੀ 'ਚ ਕਦੀ ਦੁਬਾਰਾ ਮੁੜ ਕੇ ਨਹੀਂ ਆਵੇਗਾ। ਤਾਂ ਦੋਸਤੋ, ਤੁਸੀਂ ਵੀ ਇਹਨਾਂ ਸਾਰੀਆਂ ਸੋਹਣੀਆਂ ਗੱਲਾਂ ਨੂੰ ਅਪਣਾਓ ਅਤੇ ਆਪਣੇ ਜੀਵਨ 'ਚ ਆਨੰਦ ਦਾ ਸਵਾਗਤ ਕਰੋ। ਦਿਲ ਦੇ ਦਰਵਾਜ਼ੇ ਖੁੱਲ੍ਹੇ ਰੱਖੋ।